ਵੀ ਉਹਦੇ ਕੰਮ ਕਰਦਾ ਸੀ, ਮਗਰੋਂ ਕਿਸੇ ਨੇ ਪੁੱਛਿਆ ਨਹੀਂ। ਇਹ ਕਹਿੰਦਾ ਇਹ ਕਹਿੰਦਾ ਬਈ ਲਾਸਟ ਤੇ ਕ੍ਰੋਧ ਨਾਲ ਖੜਿਆ। ਇੱਕ ਵਾਰੀ ਜੱਗੀ ਭਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦੋ। ਕਹਿੰਦਾ ਚਾਹੇ ਮੇਰੇ ਦੋ ਕਿੱਲੇ ਵਿਕ ਜਾਣ, ਬੰਦਾ ਬਚਣਾ ਚਾਹੀਦਾ। ਇਹ ਹੁੰਦੀ ਇਨਸਾਨੀਅਤ।
ਬਹੁਤ ਵੱਡਾ ਮੁਕਾਬਲਾ ਇਸ ਵੇਲੇ ਸ਼ੁਰੂ ਹੋਣ ਜਾ ਰਿਹਾ ਦੋ ਚੋਟੀ ਦੀਆਂ ਟੀਮਾਂ ਦੇ ਦਰਮਿਆਨ। ਇੱਕ ਤਕੜੀ ਟੱਕਰ ਮੇਰੇ ਮਿੱਤਰੋ, ਵੱਡੇ ਵੱਡੇ ਮੱਲ ਇਸ ਮੁਕਾਬਲੇ ਦੇ ਵਿੱਚ ਖੇਡ ਰਿਹਾ ਹੈ। ਔਰ ਇੱਕ ਪਾਸੇ ਕਲਿਆਣ ਸੁੱਖਾ ਪਿੰਡ ਹੈ, ਕਹਿੰਦੇ ਪਿੰਡ ਵਾਲੀ ਸਾਈਡ ਕਲਿਆਣ ਸੁੱਖਾ ਪਿੰਡ ਖੇਡ ਰਿਹਾ ਹੈ।
ਹਾਂਜੀ, ਇੱਕ ਸਨਮਾਨ ਚਿੰਨ੍ਹ ਅਸੀਂ ਦੇਣ ਜਾ ਰਹੇ ਹਾਂ ਮਹਿਤਾਬ ਮਲੇਸ਼ੀਆ।
ਔਰ ਦੂਸਰੇ ਪਾਸੇ ਕਹਿੰਦੇ ਕੌਂਕੇ ਜ਼ਿਲ੍ਹਾ ਕਹਿੰਦੇ ਲੁਧਿਆਣਾ ਮੇਰੇ ਮਿੱਤਰੋ।
ਮਹਿਤਾਬ
ਆਓ ਜੱਸਾ ਪਹਿਲੀਆਂ ਦੇ ਟਰਾਈ ਕਰਦਾ ਮੇਰੇ ਮਿੱਤਰੋ, ਪਰ ਇਹ ਅਰਸ਼ਾ ਬਰਸਾਲਪੁਰ ਦੀ ਧਰਤੀ ਦਾ ਆ ਮੰਨਿਆ ਪਰਵੰਨਾ ਜਾਫੀਆ ਪਹਿਲੀਆਂ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ।
ਮਹਿ
ਲਓ ਕਲਿਆਣ ਸੁੱਖੇ ਵਾਲੇ ਬਲਕਰਨ ਨੂੰ ਤਕੜਾ ਜੱਫਾ ਲੱਗਣ ਜਾ ਰਿਹਾ ਮੇਰੇ ਮਿੱਤਰੋ। ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰਦਾਰ, ਮੁੰਡੇ ਨੇ ਕਮਾਲ ਕਰ ਦਿੱਤੀ ਹੈ
ਮਹਿਤਾਬ ਮਹਿਤਾਬ ਮਲੇਸ਼ੀਆ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਆਪਣਾ ਆ ਕੇ ਮਹਿਤਾਬ ਮਲੇਸ਼ੀਆ।
ਕਿ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ,
ਇੱਕ ਫੋਟੋਗ੍ਰਾਫਰ ਵੀਰ, ਫੋਟੋਗ੍ਰਾਫਰ ਵੀਰ ਹੈ ਨੇੜੇ ਸਟੇਜ ਤੇ?
ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਉਧਰ ਵੀ ਵਾਰਤਾ ਹਿੱਕ ਤੇ ਦੀ ਵਾਹ ਕਲਿਆਣ ਵਾਲੇ ਨੇ, ਵਾਰਤਾ ਹਿੱਕ ਤੇ ਦੀ ਵਾਹ। ਓਏ ਯੋਧਪੁਰ ਚੀਮਿਆਂ ਵਾਲੇ ਆਉਂਦਾ ਨੀ ਯਾਰ, ਮੁੰਡੇ ਕਹਿੰਦੇ ਕਮਾਲ ਕਰੀ ਤੁਰੇ ਆਉਂਦੇ ਆ। ਲੈ ਵੀ ਮਾੜੀ ਵਾਲੇ ਸਿਕੰਦਰ ਦੀ ਨਿੰਮੇ ਬਾਈ ਕੌਡੀ ਪੈ ਰਹੀ ਹੈ।
ਲੋ ਕਬੱਡੀ ਕਹਿੰਦੇ ਇਸ ਵੇਲੇ ਮਾੜੀ ਵਾਲਾ ਸਿਕੰਦਰ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਦੁਨੀਆ ਜਿੱਤਣ ਆਇਆ ਸਿਕੰਦਰ ਲੈ ਕੇ ਭਾਰੀ ਫੋਰਸ, ਵੜਿਆ ਜਦ ਪੰਜਾਬ ਦੇ ਅੰਦਰ ਮੂਹਰੇ ਟੱਕਰ ਗਿਆ ਜੱਟ ਪੋਰਸ, ਕਿ ਹਾਰ ਕੇ ਵੀ ਜਿੱਤ ਲਿਆ ਸਿਕੰਦਰ ਐਸੇ ਬਲਹਾਰੀ ਨੇ, ਕਿ ਮਰਨ ਮੂਲ ਨਾ ਡਰਦੇ ਜਿਹੜੇ
ਜਿਹੜੇ ਮੌਤ ਦੇ ਵਪਾਰੀ ਨੇ ਮਰਨੋਂ ਮੂਲ ਨਹੀਂ ਡਰਦੇ, ਜਿਹੜੇ ਮੌਤ ਦੇ ਵਪਾਰੀ ਨੇ।
ਚ ਬੰਦ ਹੈ।
ਉਧਰ ਕੀਰਤ ਖੋਸਾ ਯੂ ਐਸ ਏ ਵੱਲੋਂ ਰੇਸ਼ਮ ਸਲੀਣੇ ਵਾਲੇ ਨੂੰ ਕਹਿੰਦੇ ਗਿਆਰਾਂ ਸੌ ਰੁਪਏ ਦਾ ਸਪੈਸ਼ਲ ਮਾਨ ਸਨਮਾਨ ਪੁੱਜਾ। ਉਧਰ ਸਿੱਧੂ ਸਲੂਨ ਬਰਨਾਲੇ ਵਾਲਾ, ਉਹ ਵੀ ਅੱਜ ਦੇ ਮੇਲੇ ਦਾ ਲਾਈਵ ਜੁੜੇ ਹੋਇਆ ਹੈ। ਇੱਕ ਪਾਸੇ ਮੁੰਡਾ ਫਰੀਦਕੋਟੀਆ ਕਹਿੰਦੇ ਵੱਧ ਕੇ ਟਰਾਈ ਕਰਦਾ ਮੇਰੇ ਮਿੱਤਰੋ। ਇਹ ਸ਼ਰਨ ਹੈ, ਸ਼ਰਨਿਆ ਜੇ ਆਹੀ ਕੁਝ ਹੁੰਦਾ ਰਿਹਾ ਮੈਨੂੰ ਲੱਗਦਾ ਵੀ ਗੱਲ ਮੁਸ਼ਕਲ ਲੱਗਦੀ ਹੈ, ਗੱਲ ਮੁਸ਼ਕਲ ਲੱਗਦੀ ਹੈ। ਬਹੁਤ ਵੱਡਾ ਮੁਕਾਬਲਾ ਮੇਰੇ ਮਿੱਤਰੋ। ਸਟਾਪ ਲਾਈਨਾਂ ਕਾਹਦੀਆਂ ਨਿਰੀਆਂ ਕਹਿੰਦੇ ਅੱਗ ਦਾ ਕਹਿੰਦੇ ਢੇਰ ਨੇ ਮੇਰੇ ਮਿੱਤਰੋ, ਐਨ ਕਹਿੰਦੇ ਬਰੂਦਾਂ ਦੇ ਢੇਰ ਨੇ ਕਹਿੰਦੇ ਸਟਾਪ ਲਾਈਨਾਂ ਕਾਹਦੀਆਂ। ਬਲਕਰਨ ਬਚ ਕੇ ਚੱਲੀ। ਆਓ ਬਰਸਾਲਪੁਰੀਆ ਕਹਿੰਦੇ ਤਿਆਰ ਖੜਾ ਮੇਰੇ ਮਿੱਤਰੋ, ਪਰ ਆ ਜੱਸਾ ਕੌਂਕਿਆ ਵਾਲਾ ਵੱਧ ਕੇ ਟਰਾਈ ਕਰਦਾ। ਹਰ ਜੋ ਪਾਸੇ ਕੌਣ ਸ਼ੇਰ ਨੂੰ ਸਵਾ ਸ਼ੇਰ ਬਣ ਕੇ ਟੱਕਰੂ, ਕੌਣ ਸ਼ੇਰ ਨੂੰ ਬੱਬਰ ਸ਼ੇਰ ਬਣ ਕੇ ਟੱਕਰੂ। ਆਓ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ।
ਤੀਰ ਟਿਕਾਣੇ ਲਾ ਦੂੰਗਾ, ਕਿ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਲੋਕ ਕਹਿੰਦੇ ਦਿੱਲੀ ਦੇ ਇਲਾਕੇ ਦਾ, ਇਹ ਕਹਿੰਦੇ ਹਰਿਆਣੇ ਦਾ ਜਾਟ ਆ ਮੇਰੇ ਵੀਰਿਓ, ਜਿਹਨੇ ਹਿੱਕ ਦੇ ਵਿੱਚ ਟੱਚ ਕੀਤਾ ਸੋਨੇ ਬਾਂਦਰ ਡੋਟ ਵਾਲੇ ਦੇ। ਪਰ ਮਾੜੀ ਵਾਲਾ ਕਹਿੰਦੇ ਮੇਰੇ ਵੀਰਿਓ ਸਿਕੰਦਰ ਕੌਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ।
ਓਏ ਬਰਸਾਲਪੁਰੀਆ ਤੀਆਂ ਪਿੱਛੋਂ ਲੂੰਗੀ ਦੱਸ ਕੀ ਫੂਕਣੀਆਂ, ਤੀਆਂ ਪਿੱਛੋਂ ਦੱਸ ਕੀ ਲੂੰਗੀ ਫੂਕਣੀਆਂ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਉਹ ਨੱਚਣਾ ਤੇ ਹੁਣ ਨੱਚਣਾ ਕਰੇ ਜਾ ਕੇ ਨਾ ਚੁੱਲ੍ਹੇ ਚ ਲੱਤ ਮਾਰੀ।
ਉਹ ਨੱਚਣਾ ਤੇ ਹੁਣ ਨੱਚ ਲਾ।
ਲਓ ਇੱਕ ਪਾਸੇ ਬਰਸਾਲਪੁਰੀਆ, ਇੱਕ ਪਾਸੇ ਸਿਕੰਦਰ। ਓਏ ਆ ਮੁੰਡੇ ਦੀ ਖੇਡ ਵਧੀਆ ਲੱਗਦੀ ਏ।
ਵਾਹ ਓਏ ਸਿਕੰਦਰਾ,
ਮੁੰਡਾ ਕਮਾਲ ਕਰ ਗਿਆ, ਕਹਿੰਦੇ ਇੱਕ ਤਕੜਾ ਨੰਬਰ ਜੋੜ ਗਿਆ। ਇਹ ਨੰਬਰ ਕਿੱਧਰ ਹੈ ਜੀ ਡੋਗਰ ਬਾਈ? ਇਹ ਪੁਆਇੰਟ ਹੋਲਡ ਕਰ ਦਿੱਤਾ ਹੈ। ਓਏ ਮੈਚ ਕਾਹਦਾ? ਭਾਰਤ ਤੇ ਪਾਕ ਦੀ ਜੰਗ ਹੈ ਮੇਰੇ ਮਿੱਤਰੋ, ਮੈਚ ਕਾਹਦਾ?
ਹਾਂ ਸਰਬਜੀਤ,
ਬਿਲਕੁਲ।
ਓਏ ਕੰਮ ਠੀਕ ਆ?
ਇੱਕ ਮਿੰਟ। ਹੈਲੋ।
ਹਾਂਜੀ ਹਾਂਜੀ।
ਬਾਈ ਦਵਿੰਦਰਪਾਲ ਸਿੰਘ ਵੱਲੋਂ ਸਿਕੰਦਰ ਮਾੜੀ ਵਾਲਾ ਜਿੰਨੇ ਪੁਆਇੰਟ ਲਊਗਾ, ਹਰ ਇੱਕ ਪੁਆਇੰਟ ਤੇ ਦੋ ਸੌ ਰੁਪਏ ਦਾ ਸਪੈਸ਼ਲ ਇਨਾਮ ਦਿੱਤਾ ਜਾਊ ਜੀ।
ਬਾਈ ਦਵਿੰਦਰਪਾਲ ਮਨੀਲਾ।
ਵਾਹ ਜੀ ਵਾਹ। ਮਨੀਲਾ ਦੇ ਵਿੱਚ ਮੈਂ ਵੀ ਜਾ ਕੇ ਆਇਆ ਪਿਛਲੇ ਮਹੀਨੇ, ਐਨ ਪੰਜਾਬੀਆਂ ਦਾ ਸਿੱਕਾ ਚੱਲਦਾ ਮੇਰੇ ਵੀਰੋ। ਪਰ ਸਾਹਮਣੇ ਕਹਿੰਦੇ ਫੋਰਡ ਟਰੈਕਟਰ ਦਾ ਜੇਤੂ ਹੈ ਆ ਗੱਭਰੂ ਜਿਹੜਾ ਕਬੱਡੀ ਪਾਉਂਦਾ, ਇਹ ਰੇਸ਼ਮ ਹੈ ਕਹਿੰਦੇ ਸਲੀਣੇ ਵਾਲਾ ਮੇਰੇ ਵੀਰੋ। ਲੋ ਕਬੱਡੀ ਕਬੱਡੀ ਦੇ ਸ਼ਬਦ ਉਚਾਰਦਾ। ਲੋ ਇੱਕ ਪਾਸੇ ਕਲਿਆਣ ਵਾਲਾ ਨਿੱਕੂ, ਕਲਿਆਣ ਕਰੂ ਕੇ ਨਹੀਂ ਮੇਰੇ ਵੀਰੋ। ਉਹ ਵੇਖੋ ਭਰੀ ਹੋਈ ਬਗਲ ਹੈ, ਲੱਗਿਆ ਹੋਇਆ ਜ਼ੋਰ ਹੈ।
ਓਏ ਯੋਧਪੁਰ ਚੀਮਿਆਂ ਵਾਲੋ ਕੰਮ ਠੀਕ ਆ, ਕੰਮ ਲੋਟ ਹੈ ਕਹਿੰਦੇ। ਯੋਧਪੁਰ ਵਾਲੇ ਕਹਿੰਦੇ ਕੰਮ ਠੀਕ ਆ, ਬੂਟੇ ਬਾਈ ਕੰਮ ਲੋਟ ਹੈ। ਆਓ ਜੱਫੇ ਤੇ ਜੱਫਾ ਲੱਗ ਰਿਹਾ ਮੇਰੇ ਮਿੱਤਰੋ, ਜੱਫੇ ਤੇ ਜੱਫਾ, ਠਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ।
ਉਹ ਜੱਫੇ ਤੇ ਜੱਫਾ, ਠਾ ਜੱਫਾ।
ਮੈਚ ਕਾਹਦਾ? ਸਾਹ ਰੋਕ ਕੇ ਵੇਖਣ ਵਾਲਾ ਮੈਚ ਹੈ ਮੇਰੇ ਮਿੱਤਰੋ।
ਐਨ ਕਹਿੰਦੇ ਪਟਾਕੇ ਪੈਂਦੇ ਆ ਕਿ ਛੱਡ ਦੇ ਓਏ ਛੋਟਿਆ ਵੀਰਾ, ਆ ਕਰਨੀ ਰੀਸ ਸ਼ਰਾਬੀ ਦੀ। ਉਹ ਦੇਖ ਪਟਾਕੇ ਪੈਂਦੇ।
ਓਏ ਆ ਵੇਖ ਪਟਾਕੇ ਪੈਂਦੇ, ਵੇਖੋ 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 ਨਜ਼ਾਰਾ ਵੱਖਰਾ ਆ। ਬੱਲੇ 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 ਬੱਲੇ।
ਇਹ ਜੱਸਾ ਕਹਿੰਦੇ ਕੌਂਕਿਆਂ ਵਾਲਾ ਮੇਰੇ ਵੀਰੋ।
ਓਏ ਕਰਤਾ ਕੌਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ,
ਉਹ ਗੱਲ ਰਾਜੇ ਖੇਲੇ ਦੀ,
ਸਿੱਧੀ ਧੂ ਕਾਲਜੇ ਪਾਉਂਦੀ ਗੱਲ ਰਾਜੇ ਖੇਲੇ ਦੀ। ਪੈਣ ਦੇ ਫਾਈਨਲ ਵਾਲੀਆਂ ਟੀਮਾਂ ਆ ਜਾਓ ਵੀਰ ਜੀ। ਉਧਰ ਲੱਖਾ ਭਰਾ ਸਾਡਾ ਕਹਿੰਦੇ ਸਾਈਪਰਸ ਵਾਲਾ ਤੇ ਨਾਲ ਸ਼ਿੰਦਾ, ਨਾਲ ਟਿੰਕੂ ਮਨੀਲਾ ਵਾਲਾ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਇਆ। ਪਰ ਵੇਖੋ ਸਾਹਮਣੇ ਕਹਿੰਦੇ ਸੁੱਚਾ ਸੂਰੇ ਵਾਲੀਆ ਬਾਟਾ ਵੜਦਾ ਤੁਰਿਆ ਜਾਂਦਾ। ਇੱਕ ਚੋਟੀ ਦਾ ਨੰਬਰ ਜੋੜ ਗਿਆ ਕਿ ਜਿਉਣਾ ਪਿੰਡ ਮੌੜਾ ਦਾ ਮੰਗਲ ਸਹੋਲੀ ਸੁੱਚਾ ਸਮਾਉਂਦਾ। ਆਓ ਤਿੰਨੋਂ ਮਰਦ ਸੂਰਮੇ ਸੀ, ਗਏ ਮੁੱਲ ਮੋੜ ਰੱਖੇ ਹੋਏ ਨਾ ਦਾ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਆਓ ਤਿੰਨੋਂ ਝੰਡੇ ਕੰਮ ਦਿੰਦੇ ਨੇ, ਰੰਬਾ, ਖੁਰਪਾ ਅਤੇ ਖਿਡਾਰੀ, ਤਿੰਨੋਂ ਝੰਡੇ ਕੰਮ ਦਿੰਦੇ ਨੇ।
ਰੰਦਾ ਖੁਰਪਾ ਤੇ ਖਿਡਾਰੀ। ਐਨ ਬਾਕੀ ਗੱਲਾਂ ਟਿਕਾਣੇ ਲਾ ਦਿੱਤੀਆਂ, ਪਰ ਸਾਹਮਣੇ ਕਬੱਡੀ ਇਸ ਵੇਲੇ ਮੇਰੇ ਵੀਰੋ। ਇਹ ਕਹਿੰਦੇ ਮੇਰੇ ਵੀਰੋ ਮੁੱਠੀ ਭਰ ਸਰੀਰ ਹੈ ਮੁੰਡਾ, ਕਹਿੰਦੇ ਛੋਟੇ ਪੈਕਟ ਦੇ ਵਿੱਚ ਵੱਡੀ ਧਮਾਲ ਹੈ ਮੇਰੇ ਵੀਰੋ। ਇਹ ਮੁੰਡੇ ਦੇ ਕਹਿੰਦੇ ਅੱਥਰੀ ਜਵਾਨੀ ਚੜੀ ਹੋਈ ਹੈ, ਅੱਥਰੀ ਜਵਾਨੀ ਚੜੀ ਹੋਈ ਹੈ। ਇੱਕ ਪਾਸੇ ਟਮਾਟਰੀ ਦਾ ਜੇਤੂ ਹੈ, ਪਰ ਆਹ ਵੇਖੋ ਕਲਿਆਣ ਵਾਲਾ ਨਿੱਕੂ ਤੇ ਅੰਕ ਇਸ ਵੇਲੇ ਰੇਸ਼ਮ ਨੇ ਜੋੜ ਦਿੱਤਾ ਮੇਰੇ ਵੀਰਿਓ।
ਓਏ ਜੀਨੂੰ ਜੀਨੂੰ ਆ ਰੇਸ਼ਮ ਦੀ ਖੇਡ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਦੇ ਲੋ ਮਾਰ ਕੇ ਦੱਸ ਦਿਓ। ਯੋਧਪੁਰ ਚੀਮਿਆਂ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ। ਇਹ ਸਲੀਣੇ ਵਾਲਾ, ਇਹ ਟਰੈਕਟਰਾਂ ਦਾ ਜੇਤੂ ਹੈ, ਸ਼ਰਨਾ ਵੀ ਟਰੈਕਟਰ ਦਾ ਜੇਤੂ ਹੈ ਮੇਰੇ ਮਿੱਤਰੋ। ਆ ਕਹਿੰਦੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ। ਇਹ ਬਲਕਰਨ ਕਲਿਆਣ ਸੁੱਖਾ ਪਿੰਡ ਹੈ ਮੇਰੇ ਮਿੱਤਰੋ। ਇੱਕ ਪਾਸੇ ਬਠਿੰਡੇ ਵਾਲਾ, ਇੱਕ ਪਾਸੇ ਮੁੰਡਾ ਕੌਂਕਿਆਂ ਵਾਲਾ, ਕਹਿੰਦੇ ਜੱਸਾ ਟਰਾਈ ਕਰਦਾ ਪਰ ਸਫਲਤਾ ਜਿਹੜੀ ਉਹ ਰੇਡਰ ਦੇ ਕੰਮ ਚੁੰਮ ਰਹੀ ਹੈ। ਔਰ ਕਹਿੰਦੇ ਵੱਡਾ ਪਿੰਡ ਹੈ ਕਹਿੰਦੇ ਜ਼ਿਲ੍ਹਾ ਲੁਧਿਆਣਾ ਦਾ ਮੇਰੇ ਮਿੱਤਰੋ ਕੌਂਕੇ, ਸਾਡੇ ਬਾਈ ਵੱਡੇ ਬਾਈ ਰੈਂਬੋ ਸਿੱਧੂ ਦਾ ਪਿੰਡ ਹੈ, ਜਿਹੜਾ ਟੋਰਾਂਟੋ ਦੇ ਵਿੱਚ ਯੰਗ ਸਪੋਰਟਸ ਕਲੱਬ ਨੂੰ ਰਨ ਕਰਦਾ ਹੈ। ਦਲਜੀਤ ਮਾਂਗਟ ਦੇ ਨਾਲ ਕਹਿੰਦੇ ਫੱਟੇ 'ਚ ਗੱਡੇ ਕਿੱਲ ਵਰਗੀ ਯਾਰੀ ਹੈ ਔਰ ਵੱਡੇ ਵੱਡੇ ਵੱਲ ਉਸ ਟੀਮ ਦੇ ਲਈ ਖੇਡਦਾ ਮੇਰੇ ਮਿੱਤਰੋ। ਨੇਮੇ ਬਾਈ ਸਿਕੰਦਰ ਆ ਗਿਆ।
ਲੋ ਸਿਕੰਦਰ ਫਿਰ ਕਬੱਡੀ ਪਾਉਣ ਦੇ ਲਈ ਇਸ ਵੇਲੇ ਮੈਦਾਨ ਦੇ ਵਿੱਚ ਵਾਧਾ ਹੋਇਆ ਮੇਰੇ ਵੀਰੋ। ਲੋ ਇੱਕ ਪਾਸੇ ਬਰਸਾਲਪੁਰੀਆ, ਉਹ ਬਰਸਾਲਪੁਰੀਆ ਮੇਰੇ ਵੀਰੋ, ਪੈਂਹਠ ਦੇ ਫਾਈਨਲ ਦੀਆਂ ਟੀਮਾਂ ਵੀ ਆ ਜਾਣ।
ਓਏ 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 ਹਾਏ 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 ਹਾਏ, ਕਬੱਡੀ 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 ਕਬੱਡੀ, ਇੱਥੇ ਰੱਖ ਮਾਇਆ, ਆਪਣੀ ਮਾਂ ਸਮਝਾ ਲੈ, ਬੋਲਣ ਦਾ ਇਹਨੂੰ ਢੰਗ ਸਿਖਾ ਲੈ।
ਲੋ ਟੱਕਰ, ਉਹ ਦੁਨੀਆ ਨੱਚ ਉੱਠੀ ਹੈ ਮੇਰੇ ਵੀਰੋ, ਉਹ ਦੁਨੀਆ ਨੱਚ ਉੱਠੀ ਹੈ। ਇੱਕ ਪਾਸੇ ਬਰਸਾਲ, ਉਹ ਵੇਖੋ ਕਹਿੰਦੇ ਇੱਕ ਉਹ ਨਹੀਂ ਕੋਈ ਚੜ ਜੂ ਚੰਦ ਵੇ, ਆ ਨਬਜਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ।
ਮੈਂ ਬੁਰੀ ਕਰੂੰਗੀ, ਮੈਂ ਬੁਰੀ ਕਰੂੰਗੀ।
ਲੈ ਵੀ ਥੋੜੀ ਜਿਹੀ ਇਸ ਮਾਈਕ ਦੀ ਇੱਕੋ ਜ਼ਰੂਰ ਖੋਲ ਦੇ ਗੱਭਰੂਆ।
ਉਧਰ ਲੱਖਾ ਲੱਖਾ ਸਾਈਪਰਸ ਵਾਲਾ ਵੀ ਆਪਣੇ ਸਾਥੀਆਂ ਨਾਲ ਪੁੱਜਾ ਹੋਇਆ ਵੀਰ ਆਪਣਾ, ਪਰ ਇਧਰ ਰੇਸ਼ਮ ਸਲੀਣੇ ਵਾਲਾ ਕੌਡੀ ਪਾ ਰਿਹਾ ਮੇਰੇ ਮਿੱਤਰੋ। ਕਲਿਆਣਾ ਵਾਲਾ ਸਾਹਮਣੇ ਹੋ ਗਿਆ।
ਓ ਬੱਲੇ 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 ਬੱਲੇ
ਏ ਹੇ ਏ ਏ
ਰੋ, ਓ
ਓਏ ਕਲਿਆਣਾ ਵਾਲੇ ਦੇ ਜੱਫੇ ਵਧੀਆ ਲੱਗਿਆ ਜੋਧਪੁਰ ਵਾਲੇ ਲੜਕਣਾ ਮੁੰਡਾ ਕਮਾਲ ਕਰ ਗਿਆ। ਕਲਿਆਣਾ ਵਾਲਾ, ਕਲਿਆਣਾ ਵਾਲਾ ਵੀ ਕਮਾਲ ਕਰ ਗਿਆ। ਵੱਡਾ ਮੁਕਾਬਲਾ ਚੋਟੀ ਦੇ ਮੱਲ ਹੈ ਮੇਰੇ ਮਿੱਤਰੋ, ਉਹ ਚੋਟੀ ਦੇ ਮੱਲ ਹੈ। ਉਧਰ ਬੱਗੇ ਨੰਬਰਦਾਰ ਵੱਲੋਂ ਪਹਿਲਾ ਪ੍ਰਾਈਜ਼ ਕਹਿੰਦੇ ਅੱਜ ਦੇ ਟੂਰਨਾਮੈਂਟ ਦਾ ਸਪਾਂਸਰ ਹੈ, ਤੇ ਨਾਲ ਸਾਡੇ ਬਾਈ ਦਵਿੰਦਰਪਾਲ ਸਿੰਘ ਜੀ ਮਨੀਲਾ, ਸਵਰਗਵਾਸੀ ਬਾਪੂ ਗੁਰਮੀਤ ਸਿੰਘ ਦੀ ਯਾਦ ਦੇ ਵਿੱਚ ਕਹਿੰਦੇ ਸੈਕੰਡ ਪ੍ਰਾਈਜ਼ ਦੇ ਰਿਹਾ। ਜੱਸਿਆ ਇਹ ਨੱਕ ਤੇ ਮੱਖੀ ਨਹੀਂ ਬੈਠਣ ਦਿੰਦਾ, ਨੱਕ ਤੇ ਮੱਖੀ ਨਹੀਂ ਬੈਠਣ ਸੂਰੇ ਵਰਗੀ ਕੌਡੀ।
ਉਹ ਨੱਕ ਤੇ ਮੱਖੀ ਨਹੀਂ ਬੈਠਣ ਦਿੰਦਾ, ਪਰ ਕੌਣ ਆ ਗਿਆ ਮੇਰੇ ਵੀਰਿਓ? ਇਹ ਕਹਿੰਦੇ ਸੁੱਚਾ ਸੁੱਚਾ ਜਿਹੜਾ ਹੁਣ ਕਬੱਡੀ ਪਾਉਣ ਆਇਆ, ਇਹ ਹਰਿਆਣੇ ਦਾ ਜਾਟ ਹੈ ਮੇਰੇ ਵੀਰਿਓ। ਕਿ ਸ਼ੋਰਾ ਮੈਂ ਹਰਿਆਣੇ ਕਾ ਤਾਊ ਤੀਨ ਪੰਜ ਮਤ ਕਰਨਾ, ਨਹੀਂ ਤੇ ਗੋਡਿਓਂ ਨੀਚੇ ਧਰ ਲੂੰਗਾ। ਅੱਜ ਇੱਕ ਦੋ ਤਿੰਨ ਦੇ ਉੱਤੇ ਵੀ ਕਹਿੰਦੇ ਬੜੀ ਵੱਡੀ ਤਾਦਾਦ ਦੇ ਵਿੱਚ ਦਰਸ਼ਕ ਵੀਰ ਜੋਧਪੁਰ ਦੇ ਮੇਲੇ ਦਾ ਨਜ਼ਾਰਾ ਲਈ ਜਾਂਦੇ ਆ।
ਕੌਡੀਆਂ ਪਾਉਣੀਆਂ ਬੰਦ ਕਰਤੀਆਂ ਕੌਕਿਆਂ ਵਾਲਿਆਂ ਨੇ।
ਉਹ ਰੇਡ ਮਿਸ ਨਹੀਂ ਕਰਨਾ ਹੁੰਦਾ ਕੰਮ ਖਿਡਾਰੀ ਦਾ, ਹੁਣੇ ਪਤਾ ਲੱਗ ਜਾਣਾ ਟੀਮ ਜਿੱਤੀ ਹਾਰੀ ਦਾ।
ਜਿੱਤੀ ਹਾਰੀ ਦਾ ਵੱਡਾ ਮੁਕਾਬਲਾ, ਦਿਲ ਧੱਕ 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 ਕਰ ਰਹੇ ਨੇ ਮੇਰੇ ਮਿੱਤਰੋ।
ਉਹ ਧੱਕ ਧੱਕ ਦਾ ਕਰਦਾ ਸਰਬੀ ਬਾਈ, ਬੰਦਾ ਦਸ ਹਜ਼ਾਰ ਤੋਂ ਉੱਤੇ ਲਾਈਵ ਜੁੜਿਆ ਬੈਠਾ ਇੱਕ ਦੋ ਤਿੰਨ ਤੇ YouTube ਤੇ।
ਓਏ ਯੋਧਪੁਰ ਵਾਲਿਓ ਇੱਕ ਲਲਕਾਰਾ ਆਉਣ ਦੋ।
ਵੱਡਾ ਮੈਚ ਹੈ, ਚੋਟੀ ਦਾ ਮੈਚ ਹੈ ਮੇਰੇ ਮਿੱਤਰੋ।
ਲੋਕ ਕਬੱਡੀ ਕਹਿੰਦੇ ਸਿਕੰਦਰ, ਸਿਕੰਦਰ ਇੱਕ ਯੂਨਾਨ ਦਾ ਹੋਇਆ ਜਿਹਨੂੰ ਅਲੈਗਜ਼ੈਂਡਰ ਵੀ ਆਖਿਆ ਗਿਆ, ਪਰ ਇੱਕ ਪਾਸੇ ਆਹ ਵੇਖੋ ਮੇਰੇ ਵੀਰੋ, ਉਹ ਬਰਸਾਲ।
ਓਏ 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 ਓਏ, ਬੱਲੇ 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 ਬੱਲੇ। ਓਏ ਆ ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ।
ਇਹ ਟੱਕਰ ਦਾ ਕੋਈ ਮੁੱਲ ਨਹੀਂ ਵਾਕਈ ਬਾਈ।
ਓਏ ਵਧੀਆ ਲੱਗਾ ਅਰਸ਼ ਦਾ ਜੱਫਾ, ਓਏ ਲੋਟ ਆਉਂਦਾ ਨਜ਼ਾਰਾ।
ਉਹ ਲੱਖ ਲੱਖ ਦੀ ਕੌਡੀ ਜੱਫਾ ਕੱਲੇ ਕੱਲੇ ਦਾ। ਵਾਕਈ ਸਰਬੀ ਬਾਈ ਗੱਲ ਟਿਕਾਣੇ ਲੱਗੀ ਪਈ ਐ। ਲੋ ਮੁੰਡਾ ਕਹਿੰਦੇ ਕਬੱਡੀ ਪਾਉਣ ਦੇ ਲਈ ਇਹ ਰੇਸ਼ਮ ਹੈ ਮੇਰੇ ਵੀਰਿਓ, ਇੱਕ ਰਾਏਕੋਟੀਆ, ਇੱਕ ਜਾਮਾ ਰਾਏ ਵਾਲਾ, ਇੱਕ ਚੰਬੇ ਵਾਲਾ ਤੇ ਇੱਕ ਆਹ ਰੇਸ਼ਮ ਤੁਹਾਡੇ ਸਾਹਮਣੇ ਸਰਨੇ ਦੇ ਨਾਲ ਦੋ ਹੱਥ ਕਰਕੇ ਨੰਬਰ ਜੋੜ ਗਿਆ।
ਡੱਗੂ ਵਾਲਿਆ, ਡੱਗੂ ਵਾਲਿਆ, ਬਾਟਾਂ ਲਮੇਰੀਆਂ ਬਾਈ, ਉਹ ਬਾਟਾਂ ਲਮੇਰੀਆਂ, ਜੱਟੋ ਤਕੜੇ ਹੋ ਜੋ, ਬਾਟਾਂ ਲਮੇਰੀਆਂ। ਲਾਓ ਸਾਹਮਣੇ ਇੱਕ ਪਾਸੇ ਚੰਡੀਗੜ੍ਹ ਦੇ ਇਲਾਕੇ ਦਾ ਅਰਸ਼ ਬਲਸਾਰਪੁਰੀਆ ਤਿਆਰ ਹੈ, ਨਾਲ ਜੱਸਾ ਤਿਆਰ ਹੈ, ਨਾਲ ਕਹਿੰਦੇ ਅਮਨ ਤਿਆਰ ਹੈ ਮੇਰੇ ਮਿੱਤਰੋ। ਪਰ ਬਲਕਰਨ, ਬਲਕਰਨ ਤੇ ਜੱਸਾ, ਜੱਸਾ ਤੇ ਬਲਕਰਨ, ਬਲਕਰਨ ਤੇ ਜੱਸਾ, ਜੱਸਾ ਤੇ ਬਲਕਰਨ, ਬੱਲੇ ਬੱਲੇ ਬੱਲੇ।
ਔਰ
ਏ ਇੱਥੇ ਰੱਖ।
ਇਹ ਆ ਉਹ ਨਜ਼ਾਰਾ ਆ ਗਿਆ ਤਾਂ ਲੜਕ ਰਾਜਾ ਮਾਰ ਦਿਓ ਯੋਧਪੁਰੀਓ, ਠੰਡ ਲੈ ਜੂ। ਲੋ ਦੁਨੀਆ ਨੱਚ ਉੱਠੀ ਹੈ ਮੇਰੇ ਵੀਰਿਓ ਕਿ ਯੋਧਪੁਰ ਦੀ ਧਰਤੀ ਤੇ ਕੱਪ ਹੋ ਗਿਆ ਮੇਲਾ ਸਾਡੇ ਯਾਰਾਂ ਵਾਲਾ ਕਹਿੰਦੇ ਅੱਜ ਅੱਤ ਹੋ ਗਿਆ। ਲੋ ਇੱਕ ਪਾਸੇ ਸੁੱਚਾ,
ਓਏ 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 ਓਏ, ਇਧਰ ਵੀ ਕਮਾਲ।
ਓਏ ਨੇ ਲਹਾਰੇ ਮੇਰੇ ਵੀਰਿਓ ਨਵਾਂ ਸਮਰਾਜ ਜਿੱਤਿਆ
ਮੈਂ ਡਰਦੀ ਰੱਬ ਰੱਬ ਕਰਦੀ
ਤੇ ਲੋਕੀ ਕਹਿੰਦੇ ਸ਼ੂਈ ਮੂਈ।
ਤੇ ਲੋਕੀ ਕਹਿੰਦੇ ਸ਼ੂਈ ਮੂਈ। ਓਏ ਆਉਣਾ ਯਾਰਾ ਜੋਧਪੁਰ ਵਾਲਿਓ, ਇੱਕ ਵਾਰੀ ਲਲਕਰਾ ਤਾਂ ਆਉਣ ਦੋ। ਲਓ ਚਾਰ ਜਾਫੀ ਤਿਆਰ ਨੇ ਮੇਰੇ ਮਿੱਤਰੋ, ਕੌਕੇ ਪਿੰਡ ਦੇ ਜ਼ਿਲ੍ਹਾ ਲੁਧਿਆਣਾ ਦੀ ਟੱਕਰ ਚੱਲਦੀ ਹੈ। ਲਓ ਚਾਰ ਜਾਫੇ ਦੇ ਵਿੱਚ ਇੱਕ ਪਾਸੇ ਕਹਿੰਦੇ ਬਠਿੰਡੇ ਵਾਲੇ ਗੱਭਰੂ ਹੈ, ਇੱਕ ਪਾਸੇ ਕਹਿੰਦੇ ਕੌਂਕਿਆਂ ਵਾਲੇ। ਲਓ ਜੱਸੇ ਨੇ ਫਿਰ ਟਰਾਈ ਕੀਤੀ ਹੋਈ ਹੈ ਮੇਰੇ ਮਿੱਤਰੋ। ਲਓ ਬੱਲੇ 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 ਬੱਲੇ। ਇਧਰ ਲਾਡੀ ਜੂਕੇ ਤੇ ਨਾਲ ਸਾਡਾ ਛੋਟਾ ਵੀਰ ਅਰਸ਼, ਅਰਸ਼ ਭਰਾ ਦੇ ਵੱਲੋਂ ਜੱਸੇ ਦੇ ਲਈ ਵੱਡੇ ਮਾਨ ਪੁੱਜਦੇ ਹੋਏ ਆ।
ਲੋ ਅਰਸ਼ੋਣਾ ਵੱਲੋਂ ਵੱਡੇ
ਉਧਰ ਲੱਖਾ ਕਹਿੰਦੇ ਸਾਈਪਰਸ ਵਾਲਾ ਲੱਖਾ ਵੀ ਪੁੱਜਾ ਹੋਇਆ ਭਰਾ ਆਪਣਾ, ਸਾਈਪਰਸ ਵਾਲਾ ਲੱਖਾ ਯਾਰਾਂ ਦਾ ਯਾਰ ਹੈ ਕਿ ਅਸੀਂ ਯਾਰੀਆਂ ਤੋਂ ਹੁੰਦੇ ਕੁਰਬਾਨ ਆਇਆ, ਅਸੀਂ ਵੈਰੀਆਂ ਲਈ ਬਣ ਕੇ ਤੂਫਾਨ ਆਇਆ। ਬਹੁਤ ਦਿੱਤੀਆਂ ਨੇ ਦਾਤੇ ਨੇ ਦਲੇਰੀਆਂ, ਅਸੀਂ ਨਾ ਘਬਰਾਉਣਾ ਜਾਣਦੇ, ਅਸੀਂ ਪੱਕੀਆਂ ਕੰਧਾਂ 'ਚ ਕਿੱਲ ਲਾਉਣਾ ਜਾਣਦੇ।
ਓਏ ਅਸੀਂ ਪੱਕੀਆਂ ਕੰਧਾਂ 'ਚ ਕਿੱਲ ਲਾਉਣਾ ਜਾਣਦੇ।
ਫਰੀਦਕੋਟੀਆ, ਫਰੀਦਕੋਟੀਆ ਹਰਖ ਗਿਆ, ਹਰਖ ਗਿਆ, ਹਰਖ ਗਿਆ, ਹਰਖ ਗਿਆ, ਹਰਖ ਗਿਆ,
ਲੋ ਮੇਰੇ ਵੀਰਿਓ ਟਮਾਟਰੀ ਦਾ ਜੇ ਤੂੰ ਸਰਨਾ ਫਰੀਦਕੋਟੀਆ, ਉਹ ਫਰੀਦਕੋਟੀਆ ਕਿ ਮੁੰਡਿਆਂ ਦੇ ਮੁੰਡਿਆ ਫਰੀਦਕੋਟੀਆ ਤੇਰੇ ਬੁੱਲਾਂ ਤੇ ਸ਼ਰਾਰਤ ਨੱਚਦੀ ਹੈ।
ਹਰਖ ਗਿਆ ਫਰੀਦਕੋਟੀਆ।
ਲੋ ਜਿਹਨੂੰ ਜਿਹਨੂੰ ਜੱਫਾ ਵਧੀਆ ਲੱਗਿਆ, ਤਾੜੀਆਂ ਮਾਰ ਦਿਓ ਮੇਰੇ ਵੀਰੋ। ਇਹਨੇ ਆ ਜ਼ੋਰ ਨਾਲ ਹੀ ਨਵਾਂ ਸਮਰਾਜ ਜਿੱਤਿਆ ਲਹਾਰੇ ਦੀ ਧਰਤੀ ਦੇ ਉੱਤੇ। ਇਹ ਸ਼ਰਨਾ ਡੱਗੋ ਰਮਾਣੇ ਵਾਲਾ। ਲੋ ਆ ਗੱਭਰੂ ਵੀ ਕਹਿੰਦੇ ਖੇਡਿਆ ਯੂਰਪ ਆ ਸਾਲ ਮੇਰੇ ਵੀਰੋ, ਬੜਾ ਤਕੜਾ ਮੁੰਡੇ ਦਾ ਪਿੰਡਾ ਲਿਸ਼ਕਦਾ। ਇਹ ਬਲਕਰਨ ਹੈ ਕਹਿੰਦੇ ਕਲਿਆਣ ਵਾਲਾ, ਤੇ ਦੂਜੇ ਪਾਸੇ ਵੇਖੋ ਮੇਰੇ ਵੀਰੋ, ਮੈਦਾਨ ਦੇ ਵਿੱਚ ਕਹਿੰਦੇ ਜੱਸਾ ਹੈ।
ਨਿੰਮੇ ਇੱਕ ਦੋ ਤਿੰਨ ਵਾਲਾ ਮਨੀ ਵੀ ਕਹਿੰਦਾ ਸਿਰਾ ਹੋ ਗਿਆ। ਜੇ ਸਿਰਾ ਹੋ ਗਿਆ ਲਲਕਰਾ ਵੱਡਾ ਸਾਰਾ ਬਾਈ ਓਏ, ਬਹੁਤ ਵੱਡਾ ਮੁਕਾਬਲਾ ਹੈ। ਇੱਕ ਪਾਸੇ ਕਹਿੰਦੇ ਮੁੰਡੇ ਬਠਿੰਡੇ ਵਾਲੇ ਆ, ਇੱਕ ਕਦੀ ਤੇ ਫਰੀਦਕੋਟੀਆ ਲੱਗਾ ਹੋਇਆ ਆ। ਬਾਂਦਰ ਡੋਰ ਵਾਲਾ ਸੋਨਾ, ਬੱਲੇ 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 ਬੱਲੇ। ਕਬੱਡੀ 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 ਕਬੱਡੀ
ਓ ਰੋੜਦਾ ਹੋਇਆ ਰੇਤਾ, ਉਹ ਵੇਖ ਪੈ ਗਿਆ ਪੇਚਾ। ਓ ਦੁਨੀਆ ਨੱਚ ਉੱਠੀ ਹੈ ਮੇਰੇ ਵੀਰੋ।
ਭੱਜ ਓਏ ਮਾਸੀ ਦਾ ਪੁੱਤਾ ਦੀ ਭੱਜਦਾ।
ਤਾੜੀ ਕਹਿੰਦੇ ਦੁਨੀਆ ਨੇ ਤਾੜੀ ਕਹਿੰਦੇ ਆਪ ਮਹਾਰੇ ਮਾਰ ਦਿੱਤੀ ਹੈ।
ਨਿੰਮੇ ਉਂਗਲਾਂ ਤੇ ਰੁਮਾਲ ਘੁੰਮ ਗਏ, ਭੰਗੜੇ ਪੈ ਗਏ, ਅੱਤ ਹੋ ਗਈ, ਸਿਰਾ ਹੋ ਗਿਆ ਯੋਧਪੁਰ ਦੇ ਵਿੱਚ ਮੇਰੇ ਮਿੱਤਰੋ, ਸਿਰਾ ਹੋ ਗਿਆ।
ਓਏ ਇਹਨੂੰ ਕਹਿੰਦੇ ਆ ਲੱਖ ਲੱਖ ਦੀ ਕੌਡੀ
ਤੇ ਜੱਫਾ ਕੱਲੇ ਕੱਲੇ ਦਾ ਵਿਆਹ ਜਿੰਨਾ ਚਾਅ ਹੁੰਦਾ ਕਾਮਲੀਏ ਯੋਧਪੁਰ ਦੇ ਮੇਲੇ ਦਾ, ਵਿਆਹ ਜਿੰਨਾ ਚਾਅ ਹੁੰਦਾ ਕਾਮਲੀਏ
ਕਿ ਕੋਈ ਮੁੱਲ ਨਹੀਂ। ਯੋਧਪੁਰ ਦੇ ਮੇਲੇ ਦਾ। ਲੋ ਸਿਕੰਦਰ ਫਿਰ ਕਹਿੰਦੇ, ਸਿਕੰਦਰ ਦਾ ਕਹਿੰਦੇ ਪੇਂਡੂ ਮੇਰੇ ਵੀਰੋ, ਟਿੰਕੂ ਮਨੀਲਾ ਵਾਲਾ ਵੀ ਪੁੱਜਿਆ ਹੋਇਆ, ਲੱਖੇ ਵੀਰ ਉਹਨਾਂ ਦਾ ਵੱਡਾ ਪਿਆਰ ਹੈ। ਐਨ ਕਹਿੰਦੇ ਸ਼ਿੰਦਾ ਮਨੀਲਾ। ਲੋ ਮੇਰੇ ਵੀਰੋ, ਟੱਕਰ ਬਲਸਾਲਪੁਰੀਏ ਦੇ ਨਾਲ, ਉਹ ਜੋਰ ਦੋਨੋਂ ਖਿਡਾਰੀਆਂ ਦੇ ਦਰਮਿਆਨ ਲੱਗਿਆ।
ਓਏ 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 ਓਏ, ਸਿਰਾ ਅੱਤ ਨਜ਼ਾਰਾ।
ਦੁਨੀਆ ਨੱਚ ਉੱਠੀ ਹੈ। ਵਾਹ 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 ਵਾਹ।
ਓਏ ਕਿਵੇਂ ਲੱਗਾ ਅਰਸ਼ ਦਾ ਜੱਫਾ ਬਾਈ ਓਏ। ਉਧਰ ਲੱਖ ਹੈ ਭਰਾ ਆਪਣਾ ਸੈਪਰਸ ਵਾਲਾ, ਸ਼ਿੰਦਾ ਮਨੀਲਾ ਤੋਂ ਟਿੰਕੂ ਮਨੀਲੇ ਵਾਲਾ ਅੱਛੇ ਅੱਛੇ ਤੌਰ ਤੇ ਪੁੱਜੇ ਹੋਇਆ ਹੈ। ਬਾਈ ਦਵਿੰਦਰਪਾਲ ਮਨੀਲੇ ਹੋਰੀ ਖੁਸ਼ ਨੇ ਮੇਰੇ ਮਿੱਤਰੋ। ਆਓ ਧਰਤੀ ਤੇ ਕਹਿੰਦੇ ਪੱਬ ਨਹੀਂ ਲੱਗ ਰਿਹਾ ਪ੍ਰਬੰਧਕਾਂ ਦਾ। ਟੀਮਾਂ ਵੱਡੀਆਂ, ਪ੍ਰਾਈਜ਼ ਵੱਡੇ ਆ, ਔਰ ਜਿਹੜੇ ਬੈਸਟ ਪਲੇਅਰ ਹੋਣਗੇ ਉਹਨਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ ਮੇਰੇ ਮਿੱਤਰੋ। ਲਓ ਰੇਸ਼ਮ ਸਲੀਣੇ ਵਾਲੇ ਦੀ ਕੌਡੀ ਦੇ ਉੱਪਰ ਬੋਲ ਛੋਟੇ ਵੀਰ ਦੇ।
ਲੋ ਕਬੱਡੀ ਕਹਿੰਦੇ ਇਸ ਵੇਲੇ ਰੇਸ਼ਮ ਮੇਰੇ ਵੀਰੋ ਸਲੀਣੇ ਵਾਲਾ ਫਿਰ ਮੈਦਾਨ ਦੇ ਵਿੱਚ ਪਾਉਂਦਾ ਹੈ, ਪਰ ਇੱਕ ਪਾਸੇ ਕਲਿਆਣ ਵਾਲਾ, ਉਹ ਕਲਿਆਣ ਕਰੂ ਕਿ ਨਹੀਂ ਮਿੱਤਰੋ, ਪਰ ਪੁਆਇੰਟ ਇਸ ਵੇਲੇ ਕਹਿੰਦੇ ਕੌਂਕਿਆਂ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਐਨ ਦੁਨੀਆ ਨੱਚ ਉੱਠੀ ਹੈ, ਅੱਜ ਤੇ ਸਵਾਦ ਆਉਣ ਵਾਲੀ ਗੱਲ ਹੈ।
ਆ ਭੱਜਾ ਆਉਂਦਾ ਆ ਛੁਪਿਆ ਰੁਸਤਮਾ ਜਿਹੜਾ ਭੱਜਾ ਆਉਂਦਾ ਗੁਲਾਬੀ ਜੇ ਪਰ
ਇਹ ਜੱਸਾ ਕਹਿੰਦੇ ਠੁੱਲੀ ਵਾਲੀ ਆ ਮੇਰੇ ਵੀਰੋ।
ਇਹਨੇ ਬਣਾਈ ਆ ਕੌਂਕਿਆਂ ਦੀ ਟੀਮ, ਇਹਦੇ ਲਈ ਇੱਕ ਯਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜੱਸੇ ਬਾਈ।
ਜੱਸਾ ਠੁੱਲੀ ਵਾਲੀ ਆ।
ਲੈ ਵੀ ਨੰਬਰ ਜ਼ਰੂਰ ਸਾਂਝੇ ਕਰ ਲਈ ਸੀ, ਨੰਬਰ ਜ਼ਰੂਰ ਸਾਂਝੇ ਕਰ ਲੈ। ਮੈਚ ਕਾਹਦਾ ਹੈ ਉਧਰ?
ਇਸ ਮੁਕਾਬਲੇ ਦੇ ਵਿੱਚੋਂ ਕੌਂਕਿਆਂ ਦੀ ਟੀਮ ਦੇ ਜਿਹੜੇ ਪੁਆਇੰਟ ਰਹੇ ਆ, ਸਾਢੇ ਚੌਦਾਂ ਮੇਰੇ ਵੀਰੋ, ਤੇ ਤੇਰਾਂ ਪੁਆਇੰਟ ਜਿਹੜੇ, ਚੌਦਾਂ ਪੁਆਇੰਟ ਜਿਹੜੇ ਕਲਿਆਣ ਦੀ ਟੀਮ ਦੇ ਰਹੇ। ਇੱਕ ਵਾਰੀ ਤਾੜੀਆਂ ਮਾਰ ਦਿਓ ਕਿ ਜੰਗ ਹਿੰਦ ਪੰਜਾਬ ਦੀ ਹੋਣ ਲੱਗੀ, ਦੋਨੇ ਪਾਸੇ ਫੌਜਾਂ ਭਾਰੀਆਂ ਨੇ, ਜੇ ਸਰਕਾਰ ਹੋਵੇ ਤਾਂ ਮੁੱਲ ਪਾਵੇ।
ਵੀਰੇ ਪੈਣ ਦੇ ਫਾਈਨਲ ਵਾਲੀਆਂ ਟੀਮਾਂ ਆਓ।
ਤੇਰੇ ਖਾਲਸੇ ਨੇ ਤੇਗਾਂ ਮਾਰੀਆਂ ਨੇ। ਪੈਂਹਠ ਦੇ।